Canada the P R ਨੂੰ ਲੈ ਕੇ ਪੰਜਾਬੀਆਂ ਲਈ ਵੱਡੀ ਖੁਸ਼ਖਬਰੀ, ਤਿੰਨ ਹਜ਼ਾਰ ਪ੍ਰਵਾਸੀ ਹੋਣਗੇ ਪੱਕੇ। ਬੈਂਕ ਆਫ ਕੈਨੇਡਾ ਵੱਲੋਂ ਵਿਆਜ ਦਰਾਂ ਬਾਰੇ ਪੰਜ ਜੂਨ ਨੂੰ ਲਿਆ ਜਾਵੇਗਾ ਅਗਲਾ ਫੈਸਲਾ। ਕੰਜ਼ਰਵੇਟਿਵ ਆਗੂ ਪੀਅਰ ਪੋਲੀਵਰ ਵੱਲੋਂ ਪੇਸ਼ ਕੀਤੇ ਗਏ ਹਾਊਸਿੰਗ ਯੋਜਨਾ ਹਾਊਸ ਆਫ ਕਾਮਨਜ਼ ਨੂੰ ਨਹੀਂ ਮਿਲੀ ਮਨਜ਼ੂਰੀ। ਕੈਨੇਡਾ ਦੇ ਵਿੱਚ ਗੁਰਸਿੱਖ ਪਰਿਵਾਰ ਦੇ ਕਤਲ ਦੀ ਗੁੱਥੀ ਸੁਲਝੀ, ਪੁਲਿਸ ਨੇ ਦੋ ਜਣਿਆਂ ਨੂੰ ਕੀਤਾ ਗ੍ਰਿਫਤਾਰ। ਅਮਰੀਕਾ ਚੋਣਾਂ, ਡੋਨਲਡ ਟਰੰਪ ਨੇ ਚੌਵੀ ਘੰਟਿਆਂ ਵਿੱਚ ਇਕੱਤਰ ਕਰ ਲਏ ਤਰਵੰਜਾ ਮਿਲੀਅਨ ਡਾਲਰ। ਹੁਣ ਖਬਰਾਂ ਵਿਸਥਾਰ ਦੇ ਨਾਲ। ਐਕਸਪ੍ਰੈਸ ਐਂਟਰੀ ਦੇ ਤਾਜ਼ਾ ਡਰਾ ਦੌਰਾਨ ਤਿੰਨ ਹਜ਼ਾਰ ਪ੍ਰਵਾਸੀਆਂ ਨੂੰ ਕੈਨੇਡੀਅਨ ਪੀਆਰ ਦੇ ਲਈ ਅਰਜ਼ੀਆਂ ਦਾਇਰ ਕਰਨ ਦਾ ਸੱਦਾ ਦਿੱਤਾ ਗਿਆ। ਇਸ ਵਾਰ ਘੱਟੋ ਘੱਟ ਸੀ ਆਰ ਐਸ ਪੰਜ ਸੌ ਬਾਈ ਦਰਜ ਕੀਤਾ ਗਿਆ ਅਤੇ ਕਈ ਹਫ਼ਤਿਆਂ ਬਾਅਦ ਇੰਨੀ ਵੱਡੀ ਗਿਣਤੀ ਵਿੱਚ ਪੀਆਰ ਦੇ ਸੱਦੇ ਦਿੱਤੇ ਜਾ ਰਹੇ ਨੇ। ਐਕਸਪ੍ਰੈਸ ਐਂਟਰੀ ਦੇ ਤਾਜ਼ਾ ਡਰਾ ਵਿੱਚ ਸ਼ਾਮਲ ਜ਼ਿਆਦਾਤਰ ਪ੍ਰਵਾਸੀ ਕੈਨੇਡੀਅਨ ਤਜਰਬੇ ਵਾਲੇ ਦੱਸੇ ਜਾ ਰਹੇ ਨੇ। ਐਕਸਪ੍ਰੈਸ ਐਂਟਰੀ ਦਾ ਪਿਛਲਾ ਡਰਾ ਚੌਵੀ ਅਪ੍ਰੈਲ ਨੂੰ ਕੱਢਿਆ ਗਿਆ ਸੀ ਅਤੇ ਹੁਣ ਇੱਕ ਮਹੀਨੇ ਤੋਂ ਵੱਧ ਸਮੇਂ ਬਾਅਦ ਕੱਢੇ ਡਰਾ ਦੇ ਵਿੱਚ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਵਾਲੇ ਉਮੀਦਵਾਰਾਂ ਨੂੰ ਵੱਡੀ ਗਿਣਤੀ ਵਿੱਚ ਜਗ੍ਹਾ ਮਿਲੀ ਹੈ, ਜੋ ਪਹਿਲਾਂ ਹੀ ਟੈਂਪਰੇਰੀ ਰੈਜ਼ੀਡੈਂਸ ਵਜੋਂ ਕੈਨੇਡਾ ਵਿੱਚ ਮੌਜੂਦ ਸਨ। ਇਮੀਗ੍ਰੇਸ਼ਨ ਮਾਹਰਾਂ ਦਾ ਮੰਨਣਾ ਹੈ ਕਿ ਫੈਡਰਲ ਸਰਕਾਰ ਵਰਕ ਪਰਮਿਟ ਤੇ ਕੈਨੇਡਾ ਵਿੱਚ ਮੌਜੂਦਾ ਵੱਧ ਤੋਂ ਵੱਧ ਪ੍ਰਵਾਸੀਆਂ ਨੂੰ ਪੱਕਾ ਕਰਨਾ ਚਾਹੁੰਦੀ ਹੈ, ਤਾਂ ਕਿ ਕੁਝ ਖਾਸ ਖੇਤਰਾਂ ਵਿੱਚ ਕਿਰਤੀਆਂ ਦੀ ਕਮੀ ਨੂੰ ਪੂਰਾ ਕੀਤਾ ਜਾ ਸਕੇ। ਚੌਵੀ ਅਪ੍ਰੈਲ ਦੇ ਡਰਾ ਮਗਰੋਂ ਲੰਮਾ ਸਮਾਂ ਲੰਘਣ ਤੋਂ ਬਾਅਦ ਇਮੀਗ੍ਰੇਸ਼ਨ ਅਤੇ ਸਿਟੀਜ਼ਨ ਵਿਭਾਗ ਵੱਲੋਂ ਕੋਈ ਠੋਸ ਕਾਰਨ ਦਾ ਜ਼ਿਕਰ ਨਹੀਂ ਕੀਤਾ ਗਿਆ। ਦੂਜੇ ਪਾਸੇ ਸੂਚਨਾ ਦਾ ਅਧਿਕਾਰ ਕਾਨੂੰਨ ਤਹਿਤ ਮੰਗੀ ਗਈ ਜਾਣਕਾਰੀ ਵਿੱਚ ਇਮੀਗ੍ਰੇਸ਼ਨ ਵਿਭਾਗ ਨੇ ਕਿਹਾ ਕਿ ਪੂਰੇ ਵਰ੍ਹੇ ਦੌਰਾਨ ਕੱਢੇ ਜਾਣ ਵਾਲੇ ਡਰਾ ਤੈਅਸ਼ੁਦਾ ਤਰੀਕਾਂ ਤੇ ਕੱਢੇ ਜਾਂਦੇ ਨੇ। ਇਮੀਗ੍ਰੇਸ਼ਨ ਵਿਭਾਗ ਨੇ ਇਹਨਾਂ ਤਰੀਕਾਂ ਬਾਰੇ ਦੱਸਣ ਤੋਂ ਨਾਂਹ ਕਰ ਦਿੱਤੀ ਅਤੇ ਸਿਰਫ ਇੰਨਾ ਹੀ ਕਿਹਾ ਕਿ ਡਰਾ ਦਾ ਆਕਾਰ ਸਾਲ ਦੋ ਹਜ਼ਾਰ ਚੌਵੀ ਅਤੇ ਦੋ ਹਜ਼ਾਰ ਪੱਚੀ ਲਈ ਮਿੱਥੇ ਗਏ ਇਮੀਗ੍ਰੇਸ਼ਨ ਟੀਚਿਆਂ ਦੇ ਹਿਸਾਬ ਨਾਲ ਹੋਵੇਗਾ। ਇਸ ਤੋਂ ਇਲਾਵਾ ਇਮੀਗ੍ਰੇਸ਼ਨ ਅਰਜ਼ੀਆਂ ਦੀ ਪ੍ਰੋਸੈਸਿੰਗ ਵਿੱਚ ਲੱਗਣ ਵਾਲਾ ਸਮਾਂ ਵੀ ਇੱਕ ਡਰਾ ਤੋਂ ਦੂਜੇ ਡਰਾ ਤੱਕ ਸਮੇਂ ਨੂੰ ਪ੍ਰਭਾਵਿਤ ਕਰਦਾ ਹੈ। ਇੱਥੇ ਦੱਸਣਾ ਬਣਦਾ ਕਿ ਦਸ ਅਪ੍ਰੈਲ ਨੂੰ ਕੱਢੇ ਗਏ ਡਰਾ ਵਿੱਚ ਸਿਰਫ ਇੱਕ ਹਜ਼ਾਰ ਦੋ ਸੌ ਅੱਸੀ ਉਮੀਦਵਾਰਾਂ ਨੂੰ ਪੀਆਰ ਦੇ ਸੱਦੇ ਭੇਜੇ ਗਏ ਸਨ, ਪਰ ਇਸ ਤੋਂ ਅਗਲੇ ਦਿਨ ਸਾਇੰਸ, ਟੈਕਨੋਲੋਜੀ, ਇੰਜੀਨੀਅਰ, ਮੈਥਾਮੈਟਿਕਸ ਵਾਲੀ ਸ਼੍ਰੇਣੀਆਂ ਅਧੀਨ ਚਾਰ ਹਜ਼ਾਰ ਪੰਜ ਸੌ ਉਮੀਦਵਾਰਾਂ ਨੂੰ ਪੀਆਰ ਦਾ ਸੱਦਾ ਭੇਜਿਆ ਗਿਆ। ਤੇ ਉੱਥੇ ਹੀ ਦੱਸ ਦਈਏ ਕਿ ਤੇਈ ਤੇ ਚੌਵੀ ਅਪ੍ਰੈਲ ਨੂੰ ਵੀ ਲਗਾਤਾਰ ਦੋ ਡਰਾ ਕੱਢੇ ਗਏ। ਇਹਨਾਂ ਰਾਹੀਂ ਸਾਢੇ ਤਿੰਨ ਹਜ਼ਾਰ ਉਮੀਦਵਾਰਾਂ ਨੂੰ ਪੀਆਰ ਦਾ ਸੱਦਾ ਦਿੱਤਾ ਗਿਆ। ਭਾਵੇਂ ਸਧਾਰਨ ਉਮੀਦਵਾਰਾਂ ਲਈ ਕੰਪਰੀਹੈਂਸਿਵ ਰੈਂਕਿੰਗ ਸਿਸਟਮ ਮੌਜੂਦਾ ਵਰ੍ਹੇ ਦੌਰਾਨ ਕਾਫੀ ਉੱਚਾ ਰਿਹਾ। ਫ੍ਰੈਂਚ ਭਾਸ਼ਾ ਦੇ ਜਾਣਕਾਰਾਂ ਵਾਸਤੇ ਇਸ ਦਾ ਹੇਠਲਾ ਪੱਧਰ ਤਿੰਨ ਸੌ ਅਠੱਤੀ ਵੀ ਦਰਜ ਕੀਤਾ ਗਿਆ। ਇਸ ਦਾ ਰੁਝਾਨ ਵੇਖਦੇ ਹੋਏ ਹੁਣ ਭਾਰਤੀ ਲੋਕ ਵੀ ਫ੍ਰੈਂਚ ਭਾਸ਼ਾ ਸਿੱਖਣ ਨੂੰ ਤਰਜੀਹ ਦੇ ਰਹੇ ਨੇ।
ਜਿਹਦੇ ਨਾਲ ਪੀਆਰ ਮਿਲਣ ਦੇ ਮੌਕੇ ਵੱਧ ਸਕਦੇ ਨੇ। ਦੱਸ ਦਈਏ ਕਿ ਕੈਨੇਡਾ ਸਰਕਾਰ ਵੱਲੋਂ ਮੌਜੂਦਾ ਵਰ੍ਹੇ ਦੌਰਾਨ ਚਾਰ ਲੱਖ ਪਚਾਸੀ ਹਜ਼ਾਰ ਪ੍ਰਵਾਸੀਆਂ ਨੂੰ ਪੀਆਰ ਦਿੱਤੀ ਜਾਣੀ ਹੈ, ਜਦਕਿ ਦੋ ਹਜ਼ਾਰ ਪੱਚੀ ਵਿੱਚ ਇਸ ਦੀ ਗਿਣਤੀ ਵੱਧ ਕੇ ਪੰਜ ਲੱਖ ਕਰ ਦਿੱਤੀ ਜਾਵੇਗੀ। ਬੈਂਕ ਆਫ ਕੈਨੇਡਾ ਵੱਲੋਂ ਪੰਜ ਜੂਨ ਦੀ ਵਿਆਜ ਦਰਾਂ ਬਾਰੇ ਇਸ ਸਾਲ ਦੀ ਚੌਥੀ ਅਪਡੇਟ ਜਾਰੀ ਕਰਨ ਜਾ ਰਿਹਾ ਹੈ ਤੇ ਜਿਸ ਤੇ ਲੋਕਾਂ ਨੂੰ ਵੱਡੀ ਉਮੀਦ ਹੈ। ਆਖਰਕਾਰ ਸ਼ਾਇਦ ਹੁਣ ਬੈਂਕ ਆਫ ਕੈਨੇਡਾ ਵਿਆਜ ਦਰਾਂ 'ਚ ਕਟੌਤੀ ਕਰੇ। ਇਸ ਤੋਂ ਪਹਿਲਾਂ ਜਨਵਰੀ, ਮਾਰਚ ਅਤੇ ਅਪ੍ਰੈਲ ਵਿੱਚ ਬੈਂਕ ਆਫ ਕੈਨੇਡਾ ਨੇ ਵਿਆਜ ਦਰਾਂ 'ਚ ਵਾਧਾ ਨਹੀਂ ਕੀਤਾ ਸੀ, ਪਰ ਵਿਆਜ ਦਰ ਪਿਛਲੇ ਸਾਲ ਨਾਲੋਂ ਪੰਜ ਪਰਸੈਂਟ ਤੇ ਸਥਿਰ ਰੱਖਿਆ ਹੋਇਆ ਹੈ। ਪਿਛਲੀ ਅਪਡੇਟ ਦੌਰਾਨ ਬੈਂਕ ਆਫ ਕੈਨੇਡਾ ਨੇ ਕਿਹਾ ਕਿ ਦੋ ਹਜ਼ਾਰ ਚੌਵੀ ਵਿੱਚ ਕੈਨੇਡਾ ਦੀ ਜੀ ਡੀ ਪੀ ਦੋ ਪੁਆਇੰਟ ਪਚੱਤਰ ਪਰਸੈਂਟ ਦੀ ਦਰ ਤੇ ਅਤੇ ਦੋ ਹਜ਼ਾਰ ਪੱਚੀ ਤੇ ਛੱਬੀ ਵਿੱਚ ਲਗਭਗ ਤਿੰਨ ਪਰਸੈਂਟ ਤੱਕ ਪਹੁੰਚਣ ਦਾ ਅਨੁਮਾਨ ਲਗਾਇਆ ਜਾ ਰਿਹਾ ਹੈ। ਇਹਦੇ ਨਾਲ ਹੀ ਬੈਂਕ ਆਫ ਕੈਨੇਡਾ ਨੇ ਕਿਹਾ ਕਿ ਇਸ ਸਾਲ ਦੇ ਅੰਤ ਤੱਕ ਕੈਨੇਡਾ ਦੀ ਮਹਿੰਗਾਈ ਦਰ ਦੋ ਪਰਸੈਂਟ ਤੇ ਲਿਆਉਣ ਦਾ ਜੋ ਟੀਚਾ ਹੈ, ਉਹ ਪੂਰਾ ਹੋ ਜਾਵੇਗਾ। ਹਾਲਾਂਕਿ ਮਹਿੰਗਾਈ ਦੇ ਮੁੱਦੇ ਤੇ ਕੈਨੇਡੀਅਨ ਲੋਕ ਅਜੇ ਵੀ ਰੋਸ 'ਚ ਨੇ, ਕਿਉਂਕਿ ਕੈਨੇਡਾ ਦੀਆਂ ਸਰਕਾਰੀ ਏਜੰਸੀਆਂ ਅਨੁਸਾਰ ਮਹਿੰਗਾਈ ਦਰ ਨਹੀਂ ਘਟ ਰਹੀ, ਪਰ ਕੈਨੇਡਾ ਦੇ ਲੋਕਾਂ ਦਾ ਕਹਿਣਾ ਹੈ ਕਿ ਰੋਜ਼ਾਨਾ ਵਰਤੋਂ 'ਚ ਆਉਣ ਵਾਲੀ ਖਾਣ ਪੀਣ ਦੀਆਂ ਚੀਜ਼ਾਂ ਦੀ ਕੀਮਤਾਂ ਅਜੇ ਵੀ ਅਸਮਾਨ ਨੂੰ ਛੂਹ ਰਹੀਆਂ ਨੇ, ਜਿਸ ਨਾਲ ਗਰੋਸਰੀ ਦੀਆਂ ਵੱਡੀਆਂ ਕੰਪਨੀਆਂ ਮੁਨਾਫਾ ਕਮਾ ਰਹੀਆਂ ਨੇ। ਸਾਲ ਦੋ ਹਜ਼ਾਰ ਬਾਈ ਤੋਂ ਬਾਅਦ ਹੁਣ ਤੱਕ ਬੈਂਕ ਆਫ ਕੈਨੇਡਾ ਨੇ ਸੱਤ ਵਾਰ ਵਿਆਜ ਦਰਾਂ ਵਿੱਚ ਵਾਧਾ ਕੀਤਾ। ਜਨਵਰੀ ਵਿੱਚ ਛਪੀ ਇੱਕ ਰਿਪੋਰਟ ਦੇ ਅੰਦਰ ਆਕਸਫੋਰਡ ਦੇ ਮਾਹਰਾਂ ਨੇ ਕਿਹਾ ਸੀ ਕਿ ਇਸ ਸਾਲ ਦੇ ਅੱਧ ਤੋਂ ਬਾਅਦ ਬੈਂਕ ਆਫ ਕੈਨੇਡਾ ਵਿਆਜ ਦਰਾਂ ਵਿੱਚ ਕਟੌਤੀ ਬਾਰੇ ਫੈਸਲਾ ਲੈ ਸਕਦਾ ਹੈ। ਇਸ ਕਰਕੇ ਹੁਣ ਪੰਜ ਜੂਨ ਨੂੰ ਬੈਂਕ ਆਫ ਕੈਨੇਡਾ ਵੱਲੋਂ ਲਿਆ ਗਿਆ ਫੈਸਲਾ ਹਰ ਕੈਨੇਡੀਅਨ ਦੀ ਨਜ਼ਰ ਦੇ ਵਿੱਚ ਹੋਵੇਗਾ ਤੇ ਹਰ ਕੈਨੇਡੀਅਨ ਇਸ ਫੈਸਲੇ ਦੇ ਉੱਪਰ ਨਜ਼ਰ ਬਣਾਈ ਬੈਠਾ ਹੈ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵਰ ਦੇ ਹਾਊਸਿੰਗ ਬਿੱਲ ਨੂੰ ਹਾਊਸ ਆਫ ਕਾਮਨ ਵਿੱਚ ਲਿਬਰਲ, ਨਿਊ ਡੈਮੋਕ੍ਰੇਟਸ ਅਤੇ ਬਲਾਕ ਕਿਊਬੈਕਿਸ ਨੂੰ ਕਾਨੂੰਨ ਦੇ ਖਿਲਾਫ VOTING ਨਾਲ ਹਰਾ ਦਿੱਤਾ ਗਿਆ। ਪੀਅਰ ਪੋਲੀਵਰ ਵੱਲੋਂ ਇਹ ਬਿੱਲ ਸਤੰਬਰ ਵਿੱਚ ਪੇਸ਼ ਕੀਤਾ ਗਿਆ ਸੀ। ਇਸ ਨੂੰ ਦੇਸ਼ ਭਰ ਦੇ ਰਿਹਾਇਸ਼ ਸੰਕਟ ਨਾਲ ਨਜਿੱਠਣ ਲਈ ਕੰਜ਼ਰਵੇਟਿਵ ਯੋਜਨਾ ਦੇ ਰੂਪ ਵਿੱਚ ਪੇਸ਼ ਕੀਤਾ ਗਿਆ ਸੀ। ਕਫਾਇਤੀ ਹਾਊਸਿੰਗ ਅਤੇ ਮੁੱਦੇ ਤੇ ਪੀਅਰ ਪੋਲੀਵਰ ਵੱਲੋਂ ਦੇਸ਼ ਵਿਆਪੀ ਚਲਾਈ ਮੁਹਿੰਮ ਦਾ ਜਨਤਕ ਰਾਏ ਪੋਲਾਂ ਵਿੱਚ ਉਸ ਦੀ ਪਾਰਟੀ ਨੂੰ ਭਾਵੇਂ ਹਮਾਇਤ ਨੂੰ ਵਧਾਉਣ ਵਿੱਚ ਮਦਦ ਮਿਲੀ ਹੈ, ਜਿਸ ਨਾਲ ਕੰਜ਼ਰਵੇਟਿਵਾਂ ਨੂੰ ਕਈ ਸਰਵੇਖਣਾਂ ਵਿੱਚ ਲਿਬਰਲਾਂ ਵੱਲੋਂ ਵੱਡੀ ਲੀਡ ਮਿਲੀ। ਪੀਅਰ ਪੋਲੀਵਰ ਵੱਲੋਂ ਪੇਸ਼ ਕੀਤੇ ਗਏ ਇਸ ਬਿੱਲ ਦਾ ਕੇਂਦਰੀ ਪ੍ਰਸਤਾਵ ਸੀ ਕਿ ਸ਼ਹਿਰਾਂ ਨੂੰ ਆਪਣੇ ਆਮ ਬੁਨਿਆਦੀ ਢਾਂਚੇ ਦੇ ਖਰਚੇ ਨੂੰ ਪ੍ਰਾਪਤ ਕਰਨ ਲਈ ਹਰ ਸਾਲ ਘਰਾਂ ਦੀ ਉਸਾਰੀ ਵਿੱਚ ਪੰਦਰਾਂ ਪਰਸੈਂਟ ਦਾ ਵਾਧਾ ਕਰਨਾ ਚਾਹੀਦਾ ਹੈ। ਜਿਹੜੇ ਸ਼ਹਿਰ ਉਸ ਟੀਚੇ ਨੂੰ ਪੂਰਾ ਕਰਨ ਵਿੱਚ ਅਸਫਲ ਰਹਿਣਗੇ, ਉਹਨਾਂ ਨੂੰ ਅਗਲੀ ਵਾਰ ਫੈਡਰਲ ਸਰਕਾਰ ਵੱਲੋਂ ਦਿੱਤੇ ਜਾਂਦੇ ਫੰਡਾਂ ਵਿੱਚ ਗਿਰਾਵਟ ਵੇਖਣ ਨੂੰ ਮਿਲੇਗੀ, ਯਾਨੀ ਕਿ ਫੰਡ ਘੱਟ ਫੰਡਿੰਗ ਕੀਤੀ ਜਾਵੇਗੀ, ਜਦੋਂ ਕਿ ਜਿਹੜੇ ਇਸ ਟੀਚੇ ਤੋਂ ਵੱਧ ਜਾਣਗੇ, ਉਹਨਾਂ ਨੂੰ ਵਾਧੂ ਪੈਸਾ ਦਿੱਤਾ ਜਾਵੇਗਾ। ਪਰ ਹਾਊਸ ਆਫ ਕਾਮਨਜ਼ ਵਿੱਚ ਦੂਜੀ ਵਾਰ ਰੀਡ ਵੋਟ ਵਿੱਚ ਬਿੱਲ ਨੂੰ ਦੋ ਸੌ ਤਿੰਨ ਦੇ ਮੁਕਾਬਲੇ ਇੱਕ ਸੌ ਸਤਾਰਾਂ ਵੋਟਾਂ ਹੀ ਮਿਲੀਆਂ ਸਨ। ਕੈਨੇਡਾ ਵਿੱਚ ਗੁਰਸਿੱਖ ਪਰਿਵਾਰ ਦੇ ਕਤਲ ਦੀ ਗੁੱਥੀ ਸੁਲਝਦੀ ਨਜ਼ਰ ਆਈ, ਜਦੋਂ ਪੁਲਿਸ ਨੇ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ। ਕੈਲਡਨ ਵਿਖੇ ਜਗਤਾਰ ਸਿੰਘ ਅਤੇ ਹਰਭਜਨ ਕੌਰ ਦੇ ਕਤਲ ਦੇ ਮਾਮਲੇ ਤੋਂ ਇਲਾਵਾ ਮਿਸੀਸਾਗਾ ਵਿੱਚ ਜਗਰਾਜ ਸਿੰਘ ਦੀ ਹੱਤਿਆ ਦੇ ਮਾਮਲੇ ਵਿੱਚ ਗ੍ਰਿਫਤਾਰੀ ਹੋਣ ਦਾ ਐਲਾਨ ਕੀਤਾ ਗਿਆ। ਪੁਲਿਸ ਮੁਤਾਬਕ ਦੋਹਾਂ ਵਾਰਦਾਤਾਂ ਨੂੰ ਮਾਰੇ ਗਏ ਤਿੰਨੋਂ ਜਾਣੇ ਗਲਤ ਪਹਿਚਾਣ ਦਾ ਸ਼ਿਕਾਰ ਬਣੇ। ਪੀਲ ਰੀਜਨਲ ਪੁਲਿਸ ਅਤੇ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਵੱਲੋਂ ਸਾਂਝੇ ਤੌਰ ਤੇ ਆਰੰਭੇ ਪ੍ਰੋਜੈਕਟ ਮਿਡਨਾਈਟ ਅਧੀਨ ਗੋਲੀਬਾਰੀ ਦੀਆਂ ਪੰਜ ਵਾਰਦਾਤਾਂ ਦੀ ਪੜਤਾਲ ਕੀਤੀ ਗਈ, ਜਿਸ ਵਿੱਚ ਜਗਰਾਜ ਸਿੰਘ, ਹਰਭਜਨ ਕੌਰ ਦੇ ਕਤਲ ਤੋਂ ਇਲਾਵਾ ਮਿਸੀਸਾਗਾ ਵਿਖੇ ਜਗਰਾਜ ਸਿੰਘ ਦਾ ਕਤਲ ਅਤੇ ਬਰੈਂਪਟਨ ਦੇ ਰਿਹਾਇਸ਼ੀ ਇਲਾਕੇ ਵਿੱਚ ਗੋਲੀ ਦੀਆਂ ਤਿੰਨ ਵਾਰਦਾਤਾਂ ਸ਼ਾਮਲ ਸਨ। ਪੜਤਾਲ ਦੇ ਸਿੱਟੇ ਵਜੋਂ ਇੱਕੀ ਮਾਰਚ ਨੂੰ ਸਕਾਰਬਰੋ ਦੇ ਚੌਂਤੀ ਸਾਲਾ ਕੌਰੀ ਡੈਂਟਨ ਨੂੰ ਗ੍ਰਿਫਤਾਰ ਕਰਦਿਆਂ ਗੋਲੀ ਨਾਲ ਭਰਿਆ ਨਜਾਇਜ਼ ਹਥਿਆਰ ਰੱਖਣ, ਨਜਾਇਜ਼ ਹਥਿਆਰ ਦੀ ਮੌਜੂਦਗੀ ਬਾਰੇ ਜਾਣਕਾਰੀ ਹੋਣ ਅਤੇ ਅਣਅਧਿਕਾਰਕ ਤਰੀਕੇ ਨਾਲ ਪਾਬੰਦੀਸ਼ੁਦਾ ਹਥਿਆਰ ਰੱਖਣ ਦੇ ਦੋਸ਼ ਆਇਦ ਕੀਤੇ ਗਏ ਸਨ। ਇਸ ਮਗਰੋਂ ਪੜਤਾਲ ਜਾਰੀ ਰਹੀ ਅਤੇ ਬਾਈ ਮਈ ਨੂੰ ਕਿਊਬੈਕ ਦੇ ਸੈਂਤੀ ਸਾਲਾ ਜਸਵੀਰ ਗਿੱਲ ਨੂੰ ਗ੍ਰਿਫਤਾਰ ਕਰਦਿਆਂ ਜਾਣਬੁੱਝ ਕੇ ਹਥਿਆਰ ਚਲਾਉਣ, ਪਾਬੰਦੀਸ਼ੁਦਾ ਹਥਿਆਰ ਰੱਖਣ ਦੇ ਦੋਸ਼ ਆਇਦ ਕੀਤੇ ਗਏ ਸਨ। ਇਸ ਤੋਂ ਇਲਾਵਾ ਪ੍ਰੋਬੇਸ਼ਨ ਦੀ ਉਲੰਘਣਾ ਦੇ ਦੋ ਦੋਸ਼ ਹੋਰ ਉਹਨਾਂ ਤੇ ਲਗਾਏ ਗਏ ਨੇ। ਨਿਊਯਾਰਕ ਦੀ ਇੱਕ ਅਦਾਲਤ ਵੱਲੋਂ ਦੋਸ਼ੀ ਠਹਿਰਾਏ ਜਾਣ ਮਗਰੋਂ ਡੋਨਲਡ ਟਰੰਪ ਤੇ ਡਾਲਰਾਂ ਦੀ ਬਾਰਿਸ਼ ਹੋਣ ਲੱਗੀ ਅਤੇ ਸਿਰਫ ਚੌਵੀ ਘੰਟੇ ਦੇ ਅੰਦਰ ਤਰਵੰਜਾ ਮਿਲੀਅਨ ਡਾਲਰ ਇਕੱਤਰ ਕਰ ਲਿੱਤੇ ਗਏ ਨੇ। ਟਰੰਪ ਦੇ ਪ੍ਰਚਾਰ ਟੀਮ ਮੁਤਾਬਕ ਲੋਕ ਲਗਾਤਾਰ ਫੰਡ ਦੇ ਰਹੇ ਨੇ ਅਤੇ ਇੱਕ ਮੌਕਾ ਅਜਿਹਾ ਵੀ ਆਇਆ ਜਦੋਂ ਵੈਬਸਾਈਟ ਕ੍ਰੈਸ਼ ਹੋ ਗਈ। ਡੇਲੀ ਮੇਲ ਦੀ ਰਿਪੋਰਟ ਦੇ ਮੁਤਾਬਕ ਇੰਨੇ ਜ਼ਿਆਦਾ ਫੰਡਸ ਦੀ ਕਿਸੇ ਨੂੰ ਉਮੀਦ ਨਹੀਂ ਕੀਤੀ ਸੀ। ਦੂਜੇ ਪਾਸੇ ਸਿਆਸੀ ਮਾਹਰਾਂ ਦਾ ਕਹਿਣਾ ਹੈ ਕਿ ਹੁਣ ਟਰੰਪ ਨੂੰ ਵਾਈਟ ਹਾਊਸ ਵਿੱਚ ਜਾਣ ਤੋਂ ਕੋਈ ਨਹੀਂ ਰੋਕ ਸਕੇਗਾ। ਤੇ ਉੱਥੇ ਦੱਸ ਦਈਏ ਕਿ ਰਿਪਬਲਿਕਨ ਪਾਰਟੀ ਨਾਲ ਜੁੜੇ ਕਈ ਲੋਕਾਂ ਨੇ ਕਿਹਾ ਕਿ ਅਦਾਲਤੀ ਕਾਰਵਾਈ ਨਾਲ ਕੋਈ ਫਰਕ ਨਹੀਂ ਪੈਂਦਾ, ਉਹ ਟਰੰਪ ਨੂੰ ਹਮਾਇਤ ਜਾਰੀ ਰੱਖਣ। ਅਦਾਲਤੀ ਫੈਸਲਾ ਟਰੰਪ ਨੂੰ ਚੋਣ ਲੜਨ ਤੋਂ ਨਹੀਂ ਰੋਕ ਸਕਦਾ। ਦੱਸ ਦਈਏ ਕਿ ਟਰੰਪ ਨੇ ਅਦਾਲਤ ਵਿੱਚੋਂ ਬਾਹਰ ਆਉਣ ਮਗਰੋਂ ਖੁਦ ਨੂੰ ਸਿਆਸੀ ਕੈਦੀ ਕਰਾਰ ਦਿੱਤਾ ਅਤੇ ਉਹਨਾਂ ਦੀ ਹਮਾਇਤ ਜਰੋਜਾਰ ਹੋਣ ਲੱਗੀ ਹੈ। ਆਉਣ ਵਾਲੇ ਦਿਨਾਂ ਵਿੱਚ ਟਰੰਪ ਨੂੰ ਮਿਲ ਰਹੀ ਰਕਮ ਸੌ ਮਿਲੀਅਨ ਤੋਂ ਟੱਪ ਜਾਣ ਦੇ ਅਸਾਰ ਦੱਸੇ ਜਾ ਰਹੇ ਨੇ। ਉਹਨਾਂ ਨੂੰ ਚੋਣ ਪ੍ਰਚਾਰ ਦੌਰਾਨ ਕਿਸੇ ਵੀ ਆਰਥਿਕ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਦੂਜੇ ਪਾਸੇ ਡੂੰਘੀ ਸੋਚ ਵਾਲੇ ਕਈ ਬੁੱਧੀਜੀਵੀਆਂ ਦਾ ਕਹਿਣਾ ਕਿ ਵੋਟਾਂ ਵਾਲੇ ਦਿਨ ਲੋਕ ਸੋਚ ਸਮਝ ਕੇ ਹੀ ਆਪਣੀ ਵੋਟ ਪਾਉਣਗੇ। ਕਿਸੇ ਅਪਰਾਧੀ ਨੂੰ ਵੋਟ ਪਾਉਣਾ ਕੋਈ ਬਿਹਤਰ ਬਦਲਾਵ ਨਹੀਂ ਹੋਵੇਗਾ।